ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਅੱਜ ਹੋਰ ਹੀ ਤਰ੍ਹਾਂ ਦਾ ਹੋ ਰਿਹਾ ਵੀ ਮਾਮੀ ਮਾਮੇ ਨੂੰ ਛੱਡ ਕੇ ਜਾਣਾ। ਚਲੋ ਮਾਮਾ ਜੀ ਤਾਂ ਫਿਰ ਵੀ ਮੇਰੇ ਨਾਲ ਚੱਲੇ ਆ ਪੰਜਾਬ ਨੂੰ, ਤੇ ਇੱਥੇ ਜੀ ਜਿਹਾ ਲੱਗਿਆ ਥੋੜ੍ਹਾ ਜਿਹਾ। ਤੁਹਾਨੂੰ ਪਤਾ ਹੈ ਨਾ ਵੀ ਰਹਿੰਦੇ ਨਹੀਂ ਇੱਥੇ, ਮੈਂ ਤਾਂ ਘੱਟ ਆਉਂਦੀ ਹਾਂ ਮੇਲੇ ਨੂੰ ਆਉਂਦੀ ਹਾਂ, ਬਾਕੀ ਮੰਮਾ ਪਾਪਾ ਮਾਰੀ ਜਾਂਦੇ ਗੇੜਾ। ਪਰ ਮਾਮੀ ਕਹਿੰਦੀ ਵੀ ਪੁੱਤ ਵੀ ਐਂ ਕਰੀਂ ਫਿਰ ਤੇਰਾ ਭਲਾ ਹੋਵੇ, ਵਿੱਚ ਨੂੰ ਫੇਰ ਗੇੜਾ ਮਾਰ ਜੀ ਵੀ ਕੋਈ ਗੱਲ ਨਹੀਂ। ਹੁਣ ਮੰਮੀ ਦਾ ਵੀ ਜੀਅ ਨਹੀਂ ਸੀ ਲੱਗਦਾ, ਠੀਕ ਹੈ। ਸ਼ੁਭੂ ਵੀ ਦੇਖਦੀ ਫਿਰੀ ਜਾਂਦੀ ਸੀਗੀ ਦੀਦੀ ਕਿੱਥੇ, ਦੀਦੀ ਕੁਛ ਕਰਨ ਦੀ, ਪੜ੍ਹਾਈ ਦਾ ਸਟਰੈਸ, ਕੰਮ ਬਹੁਤ ਜ਼ਿਆਦਾ, ਇਸ ਕਰਕੇ ਫਿਰ ਮੈਨੂੰ ਜਾਣਾ ਪੈ ਰਿਹਾ ਅੱਜ। ਅਤੇ ਦਿਲ ਜਮਾ ਨਹੀਂ ਕਰਦਾ ਜਾਣ ਨੂੰ, ਪਰ ਕੋਈ ਗੱਲ ਨਹੀਂ। ਮਾਮੀ ਕਹਿੰਦੀ ਜੇ ਤੂੰ ਜਾਊਂਗੀ ਤਾਂ ਹੀ ਆਊਂਗੀ। ਮੈਂ ਕਿਹਾ ਹਾਂਜੀ, ਇਹ ਗੱਲ ਹੈਗੀ ਆ, ਠੀਕ ਹੈ। ਮੈਨੂੰ ਪਹਾੜ, ਜਿਹੜੀਆਂ ਵਾਦੀਆਂ, ਇਹਨਾਂ ਦੀ ਬਹੁਤ ਜ਼ਿਆਦਾ ਯਾਦ ਆਉਣੇ ਵਾਲੀ ਹੈ, ਕਿਉਂਕਿ ਰਿਲੈਕਸੇਸ਼ਨ ਜਿਹੜੀ ਇੱਥੇ ਮਿਲਦੀ ਆ ਉਹ ਉੱਥੇ ਘੱਟ, ਠੀਕ ਹੈ। ਤੇ ਕਿਉਂਕਿ ਗਾਣਾ ਵਈ ਚਲੋ ਇੱਧਰ ਫਿਰ ਲਓ, ਉੱਧਰ ਫਿਰ ਲਓ, ਆਏ ਆ ਉਹ ਆਏ ਆ, ਇੱਥੇ ਫਿਰ ਵੀ ਚਾਅ ਚਾਅ 'ਚ ਖੁਸ਼ੀ ਖੁਸ਼ੀ 'ਚ ਫਿਰੀ ਜਾਂਦੇ ਆ, ਇੱਧਰ ਨੂੰ ਜਾਣਾ, ਉੱਧਰ ਨੂੰ ਜਾਣਾ, ਠੀਕ ਹੈ। ਸੋ ਹੁਣ ਮਿਲਾਨੀ ਆ ਜੀ ਸਭ ਦੇ ਨਾਲ। ਮਾਮਾ ਜੀ ਲੱਗੇ ਵੇ ਨਹਾਉਣ, ਮੈਂ ਵੀ ਰੈਡੀ ਹੋ ਗਈ, ਫੁੱਫੜ ਜੀ ਨੇ ਵੀ ਜਾਣਾ ਤੇ ਬੂਆ ਜੀ ਨੇ ਵੀ ਜਾਣਾ ਹੈ। ਉਹਨਾਂ ਨੇ ਉੱਧਰ ਬੱਸ 'ਚ ਚੱਲ ਜਾਣਾ, ਮੈਂ ਤੇ ਮਾਮਾ ਜੀ ਨੇ ਜਾਣਾ, ਠੀਕ ਹੈ। ਮੈਂ ਬੈਕ ਕੈਮਰਾ ਕਰਦੀ ਹਾਂ ਜੀ ਔਨ, ਮਾਮੀ ਨਾਲ ਮਿਲਾਉਂਦੀ ਹਾਂ ਜੀ, ਨਾਲੇ ਤੁਹਾਨੂੰ ਬਾਕੀ ਸਾਰਿਆਂ ਦੇ ਨਾਲ ਵੀ ਮਿਲਾਉਂਦੀ ਹਾਂ, ਠੀਕ ਹੈ। ਫਿਰ
ਕਿਰਾਏ ਨੂੰ
ਸੱਚੀਓ ਮੈਂ ਕੱਢ ਲੈਣਾ।
ਪਾਏ ਨੇ ਟੁੱਟੇ ਵੀ ਵੀ ਵਿੱਚ ਆ।
ਬੁਲਾਓ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬੈਠੀ ਆ ਮੈਂ ਇਹਨਾਂ ਨੂੰ ਭੇਜ ਰਹੀ ਆ ਜੀ ਅੱਜ।
ਹਾਂ,
ਜੀ ਤਾਂ ਕਰਦਾ ਨੀ, ਕੜਾ ਜਿਹਾ ਦਿਲ ਕਰਕੇ ਅੱਜ ਸਾਰੇ ਹੀ ਚੱਲੇ।
ਕਿਹੜਾ ਜਿਹਾ ਦਿਲ ਕਰਕੇ।
ਬਸ ਅੱਜ ਮੁੱਕਿਆ ਸਾਡਾ ਮੇਲਾ, ਨਹੀਂ ਰੌਣਕ ਤੀ ਇੰਨੇ ਦਿਨ ਤਾਂ ਸਮਝ, ਅੱਜ ਸਾਰੇ ਚੱਲੇ।
ਹਾਂ,
ਬਸ ਅੱਜ ਹੁਣ ਖਤਮ ਆ ਮੇਲਾ, ਬਸ ਹੁਣ ਸੁੰਨਮ ਸੁੰਨਾ ਕੌ ਪੈਣੇ ਚਾਰ ਚਫੇਰੇ ਰਹਿ ਗਏ ਅਸੀਂ ਦੋ ਜਣੇ ਹਨਾ।
ਹੂੰ, ਹਾਂ, ਹੁਣ ਖੌਜ ਹੀ ਪੈਣੀ ਆ, ਇੱਕ ਗੱਲ ਆ, ਠੀਕ ਹੈ।
ਹਾਂ ਖੋਜੀ ਹੋਣੀ।
ਬੁਲਾਓ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਮੈਨੂੰ ਕਿਹੜੀ ਖੁਸ਼ੀ ਜੇ ਨਹੀਂ ਮਾਮੀ ਦੇਖਤਾ, ਮੈਨੂੰ ਸੂਟ ਵੀ ਤਾਂ ਦੇਤਾ, ਹੁਣ ਤੂੰ ਮੈਨੂੰ ਪੈਸੇ ਵੀ।
ਲੈ ਭਾਈ ਜੈਸਮੀਨ, ਫਿਰ ਸੂਟ ਆਪਣੀ ਜਗ੍ਹਾ, ਇਹ ਆਪਣੀ ਜਗ੍ਹਾ ਬਈ।
ਚੱਲ ਮੈਂ ਤੇ ਮਾਮੇ ਨੇ ਫਿਰ ਕੁਛ ਖਾ ਪੀ ਲੈਣਾ ਇਹਦਾ।
ਪਾਰਟੀ ਕਰ ਲਿਓ ਰਾਹ 'ਚ।
ਹੋਰ ਕਿਆ। ਬੁਲਾਓ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂ ਬੈਲਟ ਆ ਤੇਰੀ ਲੈਣੀ ਨੀ
ਫੁੱਫੜ ਦਾ ਵੀ ਮੂੰਹ ਉਤਰਿਆ ਜਾਈਆ।
ਹੋਰ ਕਿਆ
ਬੈਲਟ
ਕੋਈ ਨਹੀਂ ਫੁੱਫੜਾ, ਨਹੀਂ
ਕਰਾਂ,
ਆ, ਚੱਪਲ ਵੀ ਲੈ।
ਬਗਾਨੀਆਂ ਧੀਆਂ ਇੱਕ ਨਾ ਇੱਕ ਦਿਨ ਜਾਣਾ ਹੀ ਹੁੰਦਾ।
ਸੋਹਣੀ ਰੌਣਕ ਦੀ, ਬਸ ਹੁਣ ਆਪਣੇ ਘਰਾਂ ਜਾਣਾ ਹੀ ਹੈ ਜੀ।
ਹਾਂ, ਜਾਣਾ ਤਾਂ ਪੈਣਾ ਹੀ ਆ। ਹਾਂ ਹਾਂ, ਉਹ ਵੀ ਬਹੁਤ ਜ਼ਿਆਦਾ ਜ਼ਰੂਰੀ ਆ।
ਕੰਮ ਕਾਰ ਵੀ ਦੇਖਣਾ, ਕੰਮ ਕਾਰ ਵੀ ਕਰਨਾ। ਹੋਰ ਜੀ।
ਬੂਆ ਵੀ, ਬੂਆ ਕਿੱਧਰ ਚਲੇਗੀ? ਚੱਲ ਉੱਧਰ ਚਲੇਗੀ। ਇੱਧਰ ਸਾਡੀ ਚੂਹੀ ਜੀ ਦੋ ਦਿਨਾਂ ਤੋਂ ਬਿਮਾਰ ਸੀਗੀ, ਹੁਣ ਵਿਚਾਰੀ ਠੀਕ ਹੋ ਗਈ ਫਾਈਨਲੀ। ਇਹ ਛੇਤੀ ਹੋ, ਹੁਣ ਇਹਨੂੰ ਵੀ ਪਤਾ ਲੱਗ ਗਿਆ ਮੈਂ ਆਪਣੇ ਘਰ ਜਾਣਾ, ਤਾਂ ਇਸ ਕਰਕੇ ਮੈਂ ਵੀ ਠੀਕ ਹੋ ਜਾਵਾਂ ਭਾਈ, ਠੀਕ ਆ। ਤੇ ਮਾਮੀ ਫਿਰ ਆਪਣਾ ਧਿਆਨ ਰੱਖੀ। ਤੂੰ ਕਦ ਆਉਂਗੀ ਪਹਿਲਾਂ ਮੈਨੂੰ ਇਹ ਦੱਸ ਵੀ ਮੈਂ ਵਿੱਚ ਨੂੰ।
ਹਾਂ ਮਾਮੀ ਦਾ ਤਾਂ ਤੁਹਾਨੂੰ ਪਤਾ ਹੀ ਆ ਵੀ ਡੰਗਰ ਬੱਕਰੇ ਉਲਝੀ ਪਈ ਮਾਮੀ।
ਮੈਨੂੰ ਰਾਤ ਇੱਕ ਸੁਪਨਾ ਆਇਆ, ਸੁਪਨੇ ਦੇ ਵਿੱਚ ਆਏ ਆਏ ਵੀ ਪ੍ਰਿੰਸ ਚਾਚੇ ਦਾ ਹੋ ਗਿਆ ਵਿਆਹ ਬਾਬਿਆਂ ਦੀ ਕਿਰਪਾ ਦੇ ਨਾਲ, ਵੀ ਤੁਸੀਂ ਕਹਿੰਦੇ ਆ ਵੀ ਲੈ ਹੁਣ ਤਾਂ ਮੈਂ ਮਾਲਾ ਮਹੀਨਾ ਲਾ ਕੇ ਆਣਾ,
ਹਾਂ ਹਾਂ। ਅੱਛਾ
ਠੀਕ ਨੀ? ਛੇਤੀ ਹੋ ਜਾਵੇ ਫਿਰ ਤੁਸੀਂ ਰਹਿਣ ਆਇਓ ਹਨਾ।
ਲੈ, ਅੱਜ ਕੱਲ ਦੀਆਂ ਬਹੂਆਂ ਛੱਡ ਦੂਗੀਆਂ।
ਹਾਂ ਲੈ ਐਂ ਕਹਿੰਦੇ ਨੀ, ਐ ਸਾਰੀਆਂ ਹੀ ਥੋੜੀਆਂ ਇਹੋ ਜਿਹੀਆਂ ਹੀ ਹੁੰਦੀਆਂ, ਪੰਜ ਉਂਗਲੀਆਂ ਵੀ।
ਚਲੋ ਬਾਕੀ ਕਰਮਾਂ ਦੀ ਗੱਲ ਆ, ਆਪਣੇ ਆਪਣੇ ਕਰਮਾਂ 'ਚ ਕਿਆ ਲਿਖਿਆ ਕਿਆ ਨਾ ਲਿਖਿਆ, ਉਹ ਤਾਂ ਟਾਈਮ ਹੀ ਦੱਸੂਗਾ ਹਨਾ।
ਹਾਂ ਹਾਂ ਹਾਂ, ਇਹ ਕੀ ਕੱਢਦੇ ਤੁਸੀਂ ਇਹ ਕਦੇ?
ਇਹ ਤੇਰੇ ਮਾਮੇ ਦੇ ਕੱਪੜੇ ਮੈਂ ਕਿਹਾ ਤੇਰੇ ਆਹ ਇਹਦੇ 'ਚ ਪਾਏ ਨਾ ਜਿਹੜੇ, ਇਹਦੇ 'ਚ ਪਾ ਦੇਵਾਂ ਮੈਂ ਕਿਹਾ ਮੈਂ ਝੋਲੇ 'ਚ।
ਅੱਛਾ ਅੱਛਾ, ਮਾਮੀ ਆ ਫੋਟੋ ਦਿਖਾਈ, ਇਹਦੇ ਚ ਮੈਂ ਵੀ ਹੈਗੀ ਆ ਕਿ ਨਹੀਂ?
ਤੂੰ ਨਹੀਂ ਹੈਗੀ ਇਹਦੇ 'ਚ,
ਅੱਛਾ, ਆ ਬੁੱਗਾ ਚਾਚਾ ਕੇ ਜਲਾ ਦਾ ਬੂਆ ਤੁਸੀਂ।
ਦੇਖ ਲੈ।
ਆਹ ਦੇਖੋ ਬੂਆ। ਹਾਈ ਕੁਸਮ ਬੂਆ, ਤੁਸੀਂ ਆ ਡਾਂਸ ਪਰਫਾਰਮੈਂਸ ਵੀ ਕਰਦੇ ਹੁੰਦੇ ਤੇ?
ਮੈਂ ਹੀ ਖਿਚਵਾਈ ਸੀ।
ਅੱਛਾ, ਆਇਓ ਖਿਚਵਾਈ ਸੀ। ਇਹ ਡੀਂਪਲੇਸ਼ਨ ਕਿੱਦਾਂ ਦੀ ਆ?
ਕੀ ਚੱਲੀ ਹੈ, ਠੀਕ ਹੈ ਚੱਲੀ ਕਿ ਚੱਲਾ।
ਹਾਂ, ਨਹੀਂ, ਮੈਂ ਕਿੱਥੇ ਚੱਲੀ।
ਹਾਂ ਹਾਂ
ਆ ਦੇਖ, ਆ ਕੌਣ ਹੈ?
ਚਿੱਲੀ।
ਅੱਛਾ ਅੱਛਾ, ਇੱਧਰ ਤਾਂ ਦੇਖ ਲਓ, ਦੋਏ ਗੈਂਗਸਟਰ।
ਮਾਮੀ ਦੀ ਜਦ ਬੁੱਗੇ ਦਾ ਵਿਆਹ ਨਹੀਂ ਤਾਂ ਅੱਛਾ ਛੋਟੇ
ਸੋਹਣੀ ਹੈ। ਹਾਏ ਮਾਮੀ ਕਿੰਨੀ ਸੋਹਣੀ ਆ।
ਜਦ ਵਿਆਹ ਨਹੀਂ ਤਾਂ ਹੋਇਆ ਉਹ ਤੋਂ ਪਹਿਲਾਂ ਦੀ ਫੋਟੋ ਹੈ
ਅੱਛਾ, ਇਹ ਆਹ ਮੈਂ ਆ ਮਾਮੀ, ਆ ਮੈਂ ਆ।
ਨਾ। ਹਾਂ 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 ਹਾਂ
ਇਹ ਕੌਣ ਕੌਣ ਆ ਨਾਲ? ਕੁਸਮ ਭੂਆ ਬੈਠੀ ਆ ਨਾਲ।
ਹਮ ਪ੍ਰਿੰਸ, ਕਾਕੂ, ਜੈਸਮੀਨ।
ਹਾਂ, ਹਾਏ ਮੈਂ ਕਿੰਨੀ ਕੁ ਹੁੰਦੀ ਤੀ ਬੂਆ, ਮੈਨੂੰ ਤੁਸੀਂ ਸਾਰੇ ਜਾਣੇ ਚੱਕਦੇ ਫਿਰੀ ਜਾਂਦੇ ਤੇ ਹੈ।
ਹਾਂ, ਛੋਟੀ ਜਿਹੀ ਆ ਹਾਂ, ਉਹ ਪੱਥਰ 'ਤੇ ਬੈਠੀ ਕੇ ਖਿਚਾਈ ਦੀ ਫੋਟੋ।
ਹਾਂ ਫੁੱਫੜਾ ਮੈਂ ਆ ਵੀ ਮੈਨੂੰ ਸਾਰੇ ਚੱਕਦੇ ਫਿਰੀ ਜਾਂਦੇ ਤੇ।
ਹੂੰ।
ਹੁਣ ਤੇਰੇ ਮਾਮੇ ਨੇ ਇਹ ਨਹੀਂ ਪਤਾ ਵੀ ਕਿਹੜੀ ਪੈਂਟ ਪਾਉਣੀ ਆ, ਕਿਹੜਾ ਝੱਗਾ
ਆ ਮਾਮਾ ਕਿਹੋ ਜਿਹਾ ਹੁੰਦਾ ਤਾਂ ਸਾਡਾ ਪਹਿਲਾਂ, ਕਿੰਨਾ ਹੈਂਡਸਮ ਹੁੰਦਾ ਤਾਂ, ਕਿੰਨਾ ਉਹ ਹੁੰਦਾ ਤਾ। ਹੁਣ ਤਾਂ
ਹਾਈ ਭਾਈ।
ਤਾਂ। ਵਿਆਹ ਦੀ ਫੋਟੋ ਜਦ ਤੇ ਡੈਡੀ ਦਾ ਵਿਆਹ ਹੋਇਆ ਦੂਜੇ ਦਿਨ ਦੀ ਆ।
ਅੱਛਾ, ਇਹ ਪਾਪਾ ਦੇ ਆ।
ਤੇਰਾ ਪਾਪਾ ਵੀ ਹੋਣਾ ਉਰੇ ਛੋਟਾ ਜਿਹਾ
ਓਕੇ। ਹੂੰ, ਦੇਖਿਓ ਤਾਂ,
ਹੁਣੇ ਕਿਤੇ ਨੱਚਦੇ।
ਦੇਖੀ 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 ਤਾਂ, ਆਹ ਕੌਣ ਆ?
ਇਹ ਅਮਨ ਗੁਰਦਿਆਲ ਦਾ ਨਾਂ ਹੈ ਨਹੀਂ, ਅਮਨ ਹੀ ਦਾ ਡੈਡੀ ਆ ਤੇਰਾ ਬੜਾ ਉਹ ਬੜਾ ਮਾਮਾ ਤੇਰਾ, ਬੜਾ ਸਹੁਰਾ ਸਭ ਤੇਰੇ ਡੈਡੀ ਦਾ ਡੈਡੀ ਦਾ ਭਾਈ ਆ ਸਭ ਤੋਂ ਬੜਾ।
ਬੜਾ ਮਾਮਾ ਇਹਨਾਂ ਦਾ, ਬੜਾ ਮਾਮਾ ਸਹੁਰਾ, ਚਾਚਾ ਸਹੁਰਾ,
ਆ ਪੂਰੇ ਹੋ ਗਏ।
ਚਾਚਾ ਨਹੀਂ ਤਾਇਆ ਸਹੁਰਾ।
ਮਨੀ ਦਾ ਡੈਡੀ ਆ ਇਹ।
ਹੂੰ।
ਹੂੰ, ਮਨੀ ਬੂਆ ਦਾ। ਹਾਂ
ਹੂੰ
ਮੈਂ ਜੁੱਤੀ ਕੱਢਣੀ ਹੈ।
ਲੈ ਹੋਰ ਦਿਖਾਇਓ ਮੜੀ ਜਾ, ਇੱਧਰ ਨੂੰ ਘੁਮਾਇਓ।
ਹੈ ਨਹੀਂ ਮੇਰੇ ਖਿਆਲ ਹੋਰ ਫੋਟੋ।
ਆਹ ਦੇਖੋ ਹੈਗੀ, ਆਹ ਦੇਖ ਆਹ ਬੀਬੀ ਬਲਜਿੰਦਰ ਬੂਆ।
ਹੂੰ
ਆ ਆ ਆਹ ਨਾਨਾ, ਨਾਨੀ ਦੀ ਕਿੰਨੀ ਟੌਰ ਸੀ।
ਹੋਰ ਆ ਮੇਰਾ ਡੈਡੀ
ਆਹ ਤੁਹਾਡਾ ਡੈਡੀ ਹੈ?
ਨਾ, ਇਹ ਇੱਥੇ ਦਾ ਮੇਰਾ ਮਾਮਾ ਏ।
ਅੱਛਾ ਅੱਛਾ, ਕਿੰਨੀਆਂ ਸੋਹਣੀਆਂ ਸੋਹਣੀਆਂ ਫੋਟੋ ਆ ਸਕੂਲ ਦੀਆਂ ਹੋਣੀਆਂ ਇਹਨਾਂ ਦੀਆਂ।
ਕਿੰਨਾ ਇਹ ਆਹਾ
ਆ ਕਾਕਾ ਚਾਚਾ ਕਿਹੋ ਜਿਹਾ ਹੁੰਦਾ ਤਾਂ ਮਾਮੀ?
ਪੰਜਵੀਂ ਚੌਥੀ ਚ ਪੜ੍ਹਦੇ ਤੇ ਜਦੋਂ। ਹੁਣ ਤੇ ਡੈਡੀ ਦਾ ਪਤਾ ਨਹੀਂ ਵੀ ਝੱਗਾ ਕਿਹੜਾ ਪਾਉਣਾ।
ਏ ਬਸ ਚਲੋ ਜੀ ਫਿਰ ਠੀਕ ਆ, ਫਿਰ ਜਦ ਜਾਂਦੇ ਆ ਫੇਰ ਮਿਲਦੇ ਆ ਅਸੀਂ ਤੁਹਾਨੂੰ। ਚਲੋ ਜੀ ਫਿਰ ਠੀਕ ਆ, ਚੱਲਦੇ ਆ ਹੁਣ। ਦੇਖੀ ਚੰਗਾ ਫਿਰ, ਚਲੋ।
ਚੰਗਾ ਜੀ ਬਾਈ, ਜਾਓ ਬਾਈ ਆਪਣੇ ਆਪਣੇ ਘਰ।
ਹਾਂ,
ਹੋਰ ਚੰਗਾ ਰਾਜੀ ਰਹੋ ਬਾਈ।
ਨਹੀਂ ਤੂੰ ਤੁਸੀਂ ਕਦ ਆਉਂਗੇ?
ਫੇਰ ਬਸ ਮੇਰਾ ਤਾਂ ਤੈਨੂੰ ਪਤਾ ਡੰਗਰ ਬੱਕਰੀਆਂ ਨਾਲ ਹੀ ਖਿੱਚਣੀਆਂ ਪੈਣੀਆਂ ਮੈਨੂੰ ਤਾਂ।
ਮਾੜਾ ਜਿਹਾ ਊਂ ਤਾਂ ਹੌਸਲਾ ਦੇ ਦਿਓ ਵੀ ਪੁੱਤ ਮੈਂ ਅਗਲੇ ਮਹੀਨੇ ਆ ਜਾਣਾ ਤੁਹਾਡੇ ਕੋਲ।
ਆਹੋ ਆ ਤਾਂ ਕਹਿਣਾ ਮੈਂ ਕਹਿ ਦੂੰਗੀ ਕੱਲ ਨੂੰ ਆ ਜਾਊਗੀ।
ਹੌਸਲਾ ਤਾਂ ਦੇ, ਹੌਸਲਾ ਤਾਂ ਦੇ ਹੀ ਸਕਦੀ ਆ ਮੈਨੂੰ ਵੀ ਮੈਂ ਆ ਜਾਣਾ, ਕਿਉਂਕਿ ਮੈਂ ਸਭ ਨਾਲੋਂ ਜ਼ਿਆਦਾ ਮੈਂ ਰਹੀ ਹਾਂ।
ਨਹੀਂ ਤੂੰ ਰਹਿ ਗਈ ਮੇਰੇ ਕੋਲ, ਐ ਕਰ ਤੂੰ ਮਾਰ ਜੀ ਗੇੜਾ ਮੇਰੇ ਕੋਲ ਫੇਰ।
ਤੁਸੀਂ ਕਹਿ ਦਿਓ ਪਾਪਾ ਨੂੰ ਵੀ ਹੁਣ ਫੇਰ ਛੱਡ ਜਾ ਕੁੜੀ ਨੂੰ। ਹੁਣ ਮੈਂ ਫ੍ਰੀ ਹੋਵਾਂ ਤਾਂ ਤਾਂ ਤੁਹਾਨੂੰ ਮੈਂ ਕਹਿਣੀ ਆ।
ਹਾਂ ਕਹਿ ਦੂੰਗੀ। ਹਾਂ
ਠੀਕ ਆ, ਸੋਹਣੀਆਂ ਵੀਡੀਓ ਬਣੀ ਜਾਂਦੀਆਂ ਨਾਲੇ।
ਹਾਂ ਹਾਂ ਕਹਿ ਹਾਂ ਮੈਂ ਕਿਹਾ ਨਾ ਵੀ ਤੁਸੀਂ ਤਾਂ ਬਹੁਤ ਸਲੋ ਚੱਲਣਾ, ਫਿਰ ਹੌਲੀ ਚੱਲਣਾ ਵੀ ਢਿੱਲੇ ਮੱਠੇ ਜਿਹੇ ਆਹੀ ਤਾਂ ਤੁਸੀਂ ਚਲੋ।
ਮਾਮਾ ਜੀ ਤਾਂ ਹਲੇ ਤਿਆਰ ਹੁੰਨੇ ਆ ਫਿਰ। ਹਾਂ ਹਾਂ।
ਤੇਰੇ ਮਾਮੇ ਨੇ ਤਾਂ ਲਾਣੇ ਦਸ ਪੰਦਰਾਂ ਮਿੰਟ ਉੱਪਰ ਨੂੰ ਜਾਂਦੇ ਜਾਂਦੇ, ਪੰਦਰਾਂ ਮਿੰਟ ਚ ਪਹੁੰਚ ਜਾਣਾ ਡਿੰਪਲ ਨੇ ਤੇਰੇ ਮਾਮੇ ਨੇ ਤਾਂ।
ਅੱਛਾ, ਆ ਰੋਂਦੀ ਕਾ ਤੇ ਅੰਦਰ ਖੜੀ ਹੋ? ਮੈਂ ਕਿਹਾ ਰੋ ਨਾ, ਕੋਈ ਗੱਲ ਨਹੀਂ, ਅਸੀਂ ਫੇਰ ਆ ਜਾਣਾ। ਉਈਆਂ ਬਸ
ਇਹ ਰੋਂਦੀ ਨੀ ਹੱਸਦੀ ਆ, ਚੱਲੇ ਨਾ
ਡੀਪਰ ਰੋਂਦੀ ਗਾ, ਥੋੜਾ ਮਨ ਭਰ ਜਾਂਦਾ ਨਾ, ਤੁਹਾਨੂੰ ਪਤਾ ਨਾ ਇੱਕੋ ਦਮ ਰੌਣਕ ਜਾਂਦੀ ਆ, ਆਪਣੇ ਘਰ ਚੋਂ ਵੀ ਜਾਂਦੀ ਆ ਜਦ ਹੁੰਦਾ ਹੀ ਆ।
ਵੀ ਚੱਲੇ ਸਾਰੇ।
ਠੀਕ ਆ, ਚੱਲੇ ਆ।
ਹਾਂ ਉਹਨੂੰ ਐ ਹੋ ਗਿਆ ਹੌਲ ਜਿਹਾ ਵੀ ਅੱਜ ਚੱਲੇ ਸਾਰੇ।
ਇਹ ਚੱਲ ਤੂੰ ਛੇਲੂਆਂ ਨੂੰ, ਛੇਲੂਆਂ ਚ ਸਾਨੂੰ ਦੇਖਦੀ।
ਹਾਂ
ਠੀਕ ਆ, ਚਲੋ ਜੀ ਫਿਰ ਠੀਕ ਆ, ਰਾਸਤੇ 'ਚ ਜਾਂਦੇ ਜਾਂਦੇ ਤੁਹਾਨੂੰ ਦਿਖਾਣੇ ਆਪਾਂ।
ਹਾਂ ਆਉਣਾ ਇਹਨੇ ਬੈਗ ਲੈ ਕੇ ਆਉਣ ਲੱਗੀ।
ਠੀਕ ਆ, ਬਾਬਿਆਂ ਦੇ ਵੀ ਅਸੀਂ ਨਮਸਕਾਰ ਕਰਨਾ। ਪਹੁੰਚ ਗਈ ਜੀ ਮੈਂ ਉੱਪਰ, ਤੇ ਮੇਲਾ ਜਿਵੇਂ ਕਿ ਪਤਾ ਤੁਹਾਨੂੰ ਸਮਾਪਤ ਪਹਾੜੀਆਂ ਦਾ ਵੀ, ਤੇ ਹੁਣ ਸਾਰੇ ਆਪਣੇ ਆਪਣੇ ਘਰ ਨੂੰ ਪਾਉਣ ਲੱਗੇ ਆ ਜੀ ਚਾਲੇ। ਸਾਰੀ ਸੰਗਤ ਦਾ ਪਿਆਰ ਦੇਖ ਲਓ, ਲਾਸਟ ਤੱਕ ਵੀ ਨਾਲ ਹੀ ਨਾਲ। ਪਹੁੰਚ ਗਈ ਸੀਗੀ ਜੀ ਮੈਂ ਘਰ। ਫਿਰ ਉਸ ਤੋਂ ਬਾਅਦ ਕਰਨ ਦੀ ਹੋ ਗਈ ਸੀਗੀ ਸਟੱਡੀ ਦੀ ਸ਼ੁਰੂਆਤ, ਕਿਉਂਕਿ ਪਤਾ ਕੀ ਗੱਲ ਹੈ, ਮੈਂ ਇੰਨੇ ਦਿਨ ਲਾਉਣ ਦੇ ਬਾਵਜੂਦ ਵੀ ਨੇ ਗੰਦ ਪੂਰਾ ਪਾਇਆ ਵਾ ਸੀਗਾ ਪੇਜਾਂ ਦੇ ਉੱਪਰ, ਬਹੁਤ ਔਖਾ ਮੈਂ ਸੁਧਾਰਿਆ ਜੀ। ਸਭ ਤੋਂ ਪਹਿਲਾਂ ਤਾਂ ਜੀ ਮਿਲੋ ਕਰਨ ਨੂੰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਦੀ ਤੂੰ ਕਦ ਆਈ?
ਮੈਂ ਆਈ ਸੀਗੀ ਤੇ ਤੇ ਦੋ ਕੁ ਘੰਟੇ ਪਹਿਲਾਂ।
ਅੱਛਾ, ਕਿੰਨੇ ਕੁ ਵਾਰ ਮੱਥਾ ਟੇਕਿਆ ਮੇਰੇ ਪਿੱਛੇ ਤੇ ਉੱਪਰ?
ਅੱਛਾ ਹਾਂ, ਉੱਪਰ ਤਿੰਨ ਚਾਰ ਵਾਰੀ ਟੇਕ ਆਈ ਤੇ ਮੱਥਾ।
ਮੈਂ ਸੁਣਿਆ ਤੂੰ ਗਿਰ ਗਈ ਉੱਥੇ।
ਹੋਰ ਕੀ, ਗਿਰ ਗਈ ਤੀ। ਹਾਂ, ਪੈਰ ਤਿਸਲ ਗਿਆ ਤਾਂ।
ਕਿੱਥੇ? ਜਿੱਥੇ ਥੱਲੇ ਥੱਲੇ ਦੀ ਚੜਾਈ ਦੀ ਆ, ਜਿੱਥੇ ਪੇੜਾ।
ਹਾਂ ਪੈਰ, ਹਾਂ ਮੰਨ ਲੈ ਪੈਰ ਤਿਸਲ ਗਿਆ ਤਾਂ ਥੋੜੀ ਜਿਹੀ ਉਹ ਲੱਗੀ ਤੀ, ਹੁਣ ਤਾਂ ਠੀਕ ਆ।
ਫਿਰ ਕਿੰਨੀ ਕੁ ਸੱਟ ਲੱਗੀ? ਮੈਨੂੰ ਮੈਨੂੰ ਲੱਗਿਆ ਵੀ ਜਦ ਤੂੰ ਦੱਸਿਆ ਨਹੀਂ ਵੀ ਮੈਂ ਗਿਰ ਗਈ, ਮੈਨੂੰ ਲੱਗਿਆ ਥੱਲੇ ਪਹਾੜਾਂ ਤੋਂ ਸਿੱਧਾ ਹੀ ਰੁੜਦੀ ਹੈ ਥੱਲੇ ਨੂੰ।
ਹੂੰ ਫਿਰ ਵਧੀਆ ਗੱਲ ਤਾਂ ਮੇਰਾ ਭੋਗ ਪੈ ਜਾਂਦਾ, ਤੈਨੂੰ ਖੁਸ਼ੀ ਹੋ ਜਾਣੀ ਤੀ, ਹੁਣ ਮੈਨੂੰ ਕੋਈ ਗਾਲਾਂ ਨਹੀਂ ਕੱਢੂਗਾ, ਮਾਰੂਗਾ ਨਹੀਂ।
ਨਾ
ਹਾਂ ਅੱਛਾ
ਤੇ ਤੂੰ ਮਰ ਗਈ, ਮੰਮੀ ਗਾਲਾਂ ਕੱਢ ਕੱਢੂਗੀ ਤੇਰੇ ਨਾਮ ਦੀਆਂ।
ਅੱਛਾ, ਚੱਲ ਕੋਈ ਗੱਲ ਨਹੀਂ। ਹੈਂ ਬੁੱਬ ਬਾਹਰ ਫਿਰਦੀ ਹੋਣੀ ਹੈ ਕਿਤੇ, ਇਹ ਸੁੱਤੀ ਪਈ ਹੈ ਮੈਨੂੰ ਲੱਗਦਾ ਉਹ।
ਹਾਂ ਹਾਂ
ਹਾਂ ਸੁੱਤੀ ਪਈ ਆ। ਚਲੋ ਵੀ ਜੀ ਫਿਰ ਠੀਕ ਹੈ, ਘਰ ਪਹੁੰਚ ਗਏ ਸੀ ਅਸੀਂ।
ਦੀਦੀ, ਫਿਰ ਜਦ ਤੁਸੀਂ ਉੱਪਰ ਗਏ ਤੇ ਕਿਆ ਕਿਆ ਚੀਜ਼ਾਂ ਖਾਧੀਆਂ ਨੇ?
ਖਾਧੀਆਂ ਤਾਂ ਪੁੱਤ ਉੱਪਰ ਇੰਨਾ ਕੁਛ ਨਹੀਂ ਖਾਧਾ ਅਸੀਂ, ਪ੍ਰਸ਼ਾਦਾ ਹੀ ਛਕ ਕੇ ਆਏ। ਇੱਕ ਖਿਚੜ ਜ਼ਰੂਰ, ਤੈਨੂੰ ਪਤਾ ਹੀ ਆ ਉਹ।
ਹਾਂ, ਉਹ ਤਾਂ ਫੇਵਰੇਟ ਆ।
ਹਾਂ ਖਿਚੜ ਜ਼ਰੂਰ ਖਾ ਕੇ ਆਏ ਆ, ਠੀਕ ਹੈ। ਬਾਕੀ ਪੌਪਕੌਰਨ ਹੋ ਗਏ, ਜਲੇਬੀਆਂ ਹੋ ਗਈਆਂ, ਇਹ ਜਿਹੀਆਂ ਚੀਜ਼ਾਂ ਖਾ ਲਈਆਂ ਸੀਗੀਆਂ। ਬਾਕੀ ਦੱਸ ਤਾਂ ਰਹੀ ਹਾਂ ਹੁਣ ਮੈਂ।
ਖਾਧੀਆਂ ਤਾਂ ਹੈ, ਫਿਰ ਦੱਸ ਕਿਆ ਕਿਆ ਖਾਧੀ?
ਟਿੱਕੀ ਟੁੱਕੀ ਨਹੀਂ ਖਾਧੀ ਤੇ ਟਿੱਕੀ ਨਹੀਂ ਸੀਗੀ।
ਟਿੱਕੀ ਉੱਪਰ ਹੈ ਨਾ ਜੀ, ਇੱਧਰ ਨੂੰ ਤਾਂ ਸਿੱਧਾ ਹੀ।
ਆਹ ਦੇਖ ਲੈ ਲੈ ਇੱਧਰ ਨੂੰ ਜਾ ਕੇ ਸਿੱਧਾ ਹੀ। ਚਲੋ ਜੀ ਫਿਰ ਠੀਕ ਆ, ਅਗਲੀ ਵੀਡੀਓ 'ਚ ਮਿਲਦੇ ਆ। ਖੁਸ਼ ਰੱਖੇ ਪਰਮਾਤਮਾ ਸਭ ਨੂੰ।